ਹਾਂਜੀ ਬਾਈ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਬਾਈ ਜੀ ਛੋਟੀ ਜਿਹੀ ਬੇਨਤੀ ਸੀ, ਜੇਕਰ ਮੰਨੋਗੇ ਤਾਂ। ਦੇਖੋ, ਗੱਲ ਕਿਸੇ ਦੇ ਫਾਇਦੇ ਦੀ ਨਹੀਂ ਹੈ, ਆਪਾਂ ਨੂੰ ਕੋਈ ਫਾਇਦਾ ਹੁੰਦਾ ਨਹੀਂ, ਪਰ ਇਹਦਾ ਜੋ ਪੰਛੀ ਜਾਤੀ ਆ ਉਹਨਾਂ ਨੂੰ ਨੁਕਸਾਨ ਜ਼ਰੂਰ ਹੁੰਦਾ ਹੈ। ਆਹ ਦੇਖੋ ਬਈ, ਇੱਕ ਤੂਤ ਦਾ ਪੇੜ ਹੈ। ਮੈਂ ਕੁਦਰਤੀ ਇੱਥੋਂ ਦੀ ਲੰਘਿਆ ਜਾਂਦਾ ਸੀ, ਮੈਂ ਦੇਖਿਆ ਕਿ ਦੇਖੋ ਇੱਥੇ ਵੀਰੋ ਇੱਕ ਤਿੱਤਰ, ਤਿੱਤਰ ਤੁਸੀਂ ਸਾਰੇ ਜਾਣਦੇ ਹੋ। ਇਹ ਤਿੱਤਰ ਦੇਖੋ ਯਾਰ, ਵਿਚਾਰਾ ਇੱਦਾਂ ਪੁੱਠਾ ਲਟਕ ਕੇ ਇਹ ਮਰਿਆ ਪਿਆ ਰੁੱਖ ਦੇ ਨਾਲ। ਇਹਦੇ ਮਰਨ ਦਾ ਵੀਰੋ ਕਾਰਨ ਕੀ ਆ? ਆਹ ਦੇਖੋ, ਇਹਦੇ ਪੈਰਾਂ ਦੇ ਨਾਲ ਜਿਹੜੀ ਆਪਣੀ ਰੇਹ ਵਾਲੀ ਬੋਰੀ ਹੁੰਦੀ ਹੈ ਨਾ, ਰੇਹ ਵਾਲੀ ਬੋਰੀ, ਦੇਖੋ ਇਹਦੇ ਧਾਗੇ ਇਹਦੇ ਪੈਰਾਂ ਦੇ ਨਾਲ ਵਿਚਾਰੇ ਦੇ ਲਪੇਟ ਗਏ। ਇਹ ਜਦੋਂ ਕਿਤੇ ਪੰਛੀ ਰੁੱਖ ਤੇ ਬੈਠਿਆ ਤਾਂ ਆਹ ਦੇਖੋ ਵੀਰੇ, ਤਾਹਾਂ ਤੋਂ ਲੈ ਕੇ ਇਹ ਇਸ ਤਰ੍ਹਾਂ ਧਾਗਾ ਲਪੇਟਦਾ ਲਪੇਟਦਾ ਇਹ ਆਹ ਦੇਖੋ ਜੀ, ਟਾਹਣੀਆਂ ਦੇ ਵਿੱਚ ਫਸਿਆ ਹੋਇਆ ਧਾਗਾ ਤੁਹਾਨੂੰ ਦਿਸਦਾ ਹੋਊਗਾ। ਆਹ ਦੇਖੋ, ਉਹ ਉੱਥੋਂ ਤੱਕ ਉਹ ਧਾਗਾ ਉੱਪਰ ਤੱਕ ਜਾਂਦਾ ਹੈ। ਇਹ ਧਾਗਾ ਇਸ ਤਰ੍ਹਾਂ ਵੀਰੇ ਫਸਣ ਦੇ ਕਾਰਨ ਆਹ ਦੇਖੋ ਇਹਦੇ ਵਿਚਾਰੇ ਦੇ ਪੈਰਾਂ ਨਾਲ ਵੱਜ ਗਿਆ। ਪੈਰਾਂ ਨਾਲ ਵੱਜਣ ਤੋਂ ਬਾਅਦ ਇਹ ਧਾਗਾ ਦੇਖੋ ਉੱਪਰ ਜਾ ਕੇ ਟਾਹਣੀਆਂ ਦੇ ਵਿੱਚ ਦੀ ਬਹੁਤ ਜ਼ਿਆਦਾ ਲਪੇਟ ਕੇ ਇਹ ਉਹ ਤਾਹਾਂ ਤੱਕ ਟਾਹਣੀਆਂ ਦੇ ਵਿੱਚ ਧਾਗਾ ਅੜ ਗਿਆ, ਬਟੇ ਖਾ ਗਿਆ ਕਈ। ਆਹ ਦੇਖੋ, ਇਹਨੂੰ ਮੈਂ ਕੋਸ਼ਿਸ਼ ਕਰੀ, ਵੈਸੇ ਹੁਣ ਤਾਂ ਵਿਚਾਰਾ ਇਹ ਮਰ ਚੁੱਕਿਆ ਹੈ, ਪਤਾ ਨਹੀਂ 2 ਦਿਨ ਦਾ ਮਰਿਆ ਹੋਊਗਾ ਕਿ 4 ਦਿਨ ਦਾ ਮਰਿਆ ਹੋਊਗਾ, ਪਰ ਆਹ ਦੇਖੋ, ਇਹ ਸਿਰਫ ਜਿਹੜੀ ਆਹ ਬੋਰੀ ਵਾਲੀ ਰੱਸੀ ਹੁੰਦੀ ਹੈ ਵੀਰੋ, ਇਹਦੇ ਕਾਰਨ ਇਹਦੀ ਵਿਚਾਰੇ ਦੀ, ਤਿੱਤਰ ਦੀ ਮੌਤ ਹੋਈ ਆ। ਦੇਖੋ ਪੈਰਾਂ ਦੇ ਨਾਲ ਕਿਵੇਂ ਬੁਰੀ ਤਰ੍ਹਾਂ ਵਿਚਾਰੇ ਦੇ ਇਹਦੇ ਲਪੇਟ ਗਿਆ, ਪਤਾ ਨਹੀਂ ਕਿਸ ਤਰ੍ਹਾਂ ਲਪੇਟਿਆ ਇਹ। ਦੇਖੋ ਤੁਸੀਂ, ਦੇਖੋ ਜੀ, ਤੁਹਾਨੂੰ ਮੈਂ ਦਿਖਾਉਣਾ, ਧਿਆਨ ਨਾਲ ਦੇਖੋ ਕਿੱਦਾਂ ਵਿਚਾਰੇ ਦੇ 8-8, 10-10 ਰੱਸੀ ਨੇ ਬਟੇ ਖਾਧੇ ਹੋਏ ਨੇ ਦੋਨੇ ਪੈਰਾਂ ਦੇ ਨਾਲ। ਇੱਥੋਂ ਆ ਕੇ ਦੇਖੋ ਜੀ, ਇਸ ਤਰ੍ਹਾਂ ਵਿਚਾਰਾ ਇਹ ਦੋਨੇ ਪੈਰ ਇਹਦੇ ਨਾਲ ਲਪੇਟ ਗਏ। ਫਿਰ ਇਹ ਉੱਡਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਪਰ ਇਹ ਜੋ ਟਾਹਣੀ ਸੀ ਇਹ ਰੁੱਖਾਂ ਦੇ ਵਿੱਚ ਉੱਪਰ ਪੱਤਿਆਂ ਦੇ ਵਿੱਚ ਫਸ ਗਈ, ਕਈ ਕਈ ਗੇੜੇ ਖਾ ਕੇ। ਦੇਖੋ, ਮੈਂ ਹੁਣ ਖਿੱਚ ਕੇ ਵੀ ਜ਼ੋਰ ਲਾਇਆ, ਪਰ ਇਹ ਰੱਸੀ ਖਿੱਚੀ ਟੁੱਟਦੀ ਵੀ ਨਹੀਂ, ਇਹ ਬਹੁਤ ਪੱਕੀ ਹੁੰਦੀ ਹੈ ਰੱਸੀ ਵੀਰੋ। ਇਹ ਵਿਚਾਰਾ ਦੇਖੋ, ਇਹ ਲਟਕ ਕੇ ਇਹਦੀ ਮੌਤ ਹੋ ਗਈ। ਸੋ ਕਿਰਪਾ ਕਰਕੇ ਯਾਰ, ਜਦੋਂ ਵੀ ਆਪਾਂ ਬੋਰੀਆਂ ਬਾਰੀਆਂ ਵਗੈਰਾ ਵੀਰੋ ਖੋਲ੍ਹਦੇ ਹਾਂ ਨਾ ਖੇਤਾਂ ਦੇ ਵਿੱਚ, ਉਦੋਂ ਖਿਆਲ ਰੱਖਿਆ ਕਰੋ ਯਾਰ, ਕੋਸ਼ਿਸ਼ ਕਰਿਆ ਕਰੋ ਕਿ ਧਾਗੇ ਨੂੰ ਤੁਸੀਂ ਇਕੱਠੇ ਕਰਕੇ ਆਪਣੀ ਜੇਬ 'ਚ ਹੀ, ਗੀਝੇ 'ਚ ਪਾ ਲਿਆ ਕਰੋ, ਤਾਂ ਜੋ ਕਿ ਆਪਾਂ ਇਹਨਾਂ ਨੂੰ ਘਰੇ ਜਾ ਕੇ ਇਹਨਾਂ ਤੋਂ ਕੋਈ ਕੰਮ ਲੈ ਲਈਏ, ਜਾਂ ਧਾਗੇ ਨੂੰ ਸੰਭਾਲ ਕੇ ਰੱਖ ਲਓ, ਜਾਂ ਇਹਨੂੰ ਵੀਰੋ ਹੋਰ ਜੇ ਕੰਮ ਨਹੀਂ ਆਉਂਦਾ ਤਾਂ ਇਹਨੂੰ ਮਚਾ ਦਿਓ, ਤਾਂ ਜੋ ਕਿ ਵਿਚਾਰਾ ਇਹ ਪੰਛੀਆਂ ਦੀ ਮੌਤ ਦਾ ਕਾਰਨ ਨਾ ਬਣੇ। ਸੋ ਵੀਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਇਨਸਾਨੀਅਤ ਦੇ ਨਾਤੇ ਇਹਨੂੰ ਬਾਈ ਸ਼ੇਅਰ ਜ਼ਰੂਰ ਕਰਿਓ, ਭਲੇ ਦੀ ਗੱਲ ਹੈ, ਕਿਉਂਕਿ ਪੰਛੀ ਵਿਚਾਰੇ ਕੁਦਰਤ ਦਾ ਸਰਮਾਇਆ ਹੁੰਦੇ ਨੇ। ਦੇਖੋ, ਇਹਦੀ ਵੀ ਜ਼ਿੰਦਗੀ ਸੀ, ਜੂਨੀ ਸੀ, ਪਰਮਾਤਮਾ ਨੇ ਬਖਸ਼ੀ। ਦੇਖੋ ਵਿਚਾਰਾ ਇਹ ਰੱਸੀ ਦੇ ਕਾਰਨ ਇਹਦੀ ਮੌਤ ਹੋ ਗਈ। ਠੀਕ ਹੈ ਬਾਈ ਜੀ, ਧੰਨਵਾਦ। ਕਿਰਪਾ ਕਰਕੇ ਇਸ ਗੱਲ ਤੇ ਅਮਲ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ ਬਾਈ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਕ ਬਾਈ ਜੀ ਛੋਟੀ ਜਿਹੀ ਬੇਨਤੀ ਸੀ, ਜੇਕਰ ਮੰਨੋਗੇ ਤਾਂ। ਦੇਖੋ, ਗੱਲ ਕਿਸੇ ਦੇ ਫਾਇਦੇ ਦੀ ਨਹੀਂ ਹੈ, ਆਪਾਂ ਨੂੰ ਕੋਈ ਫਾਇਦਾ ਹੁੰਦਾ ਨਹੀਂ, ਪਰ ਇਹਦਾ ਜੋ ਪੰਛੀ ਜਾਤੀ ਆ ਉਹਨਾਂ ਨੂੰ ਨੁਕਸਾਨ ਜ਼ਰੂਰ ਹੁੰਦਾ ਹੈ। ਆਹ ਦੇਖੋ ਬਈ, ਇੱਕ ਤੂਤ ਦਾ ਪੇੜ ਹੈ। ਮੈਂ ਕੁਦਰਤੀ ਇੱਥੋਂ ਦੀ ਲੰਘਿਆ ਜਾਂਦਾ ਸੀ, ਮੈਂ ਦੇਖਿਆ ਕਿ ਦੇਖੋ ਇੱਥੇ ਵੀਰੋ ਇੱਕ ਤਿੱਤਰ, ਤਿੱਤਰ ਤੁਸੀਂ ਸਾਰੇ ਜਾਣਦੇ ਹੋ। ਇਹ ਤਿੱਤਰ ਦੇਖੋ ਯਾਰ, ਵਿਚਾਰਾ ਇੱਦਾਂ ਪੁੱਠਾ ਲਟਕ ਕੇ ਇਹ ਮਰਿਆ ਪਿਆ ਰੁੱਖ ਦੇ ਨਾਲ। ਇਹਦੇ ਮਰਨ ਦਾ ਵੀਰੋ ਕਾਰਨ ਕੀ ਆ? ਆਹ ਦੇਖੋ, ਇਹਦੇ ਪੈਰਾਂ ਦੇ ਨਾਲ ਜਿਹੜੀ ਆਪਣੀ ਰੇਹ ਵਾਲੀ ਬੋਰੀ ਹੁੰਦੀ ਹੈ ਨਾ, ਰੇਹ ਵਾਲੀ ਬੋਰੀ, ਦੇਖੋ ਇਹਦੇ ਧਾਗੇ ਇਹਦੇ ਪੈਰਾਂ ਦੇ ਨਾਲ ਵਿਚਾਰੇ ਦੇ ਲਪੇਟ ਗਏ। ਇਹ ਜਦੋਂ ਕਿਤੇ ਪੰਛੀ ਰੁੱਖ ਤੇ ਬੈਠਿਆ ਤਾਂ ਆਹ ਦੇਖੋ ਵੀਰੇ, ਤਾਹਾਂ ਤੋਂ ਲੈ ਕੇ ਇਹ ਇਸ ਤਰ੍ਹਾਂ ਧਾਗਾ ਲਪੇਟਦਾ ਲਪੇਟਦਾ ਇਹ ਆਹ ਦੇਖੋ ਜੀ, ਟਾਹਣੀਆਂ ਦੇ ਵਿੱਚ ਫਸਿਆ ਹੋਇਆ ਧਾਗਾ ਤੁਹਾਨੂੰ ਦਿਸਦਾ ਹੋਊਗਾ। ਆਹ ਦੇਖੋ, ਉਹ ਉੱਥੋਂ ਤੱਕ ਉਹ ਧਾਗਾ ਉੱਪਰ ਤੱਕ ਜਾਂਦਾ ਹੈ। ਇਹ ਧਾਗਾ ਇਸ ਤਰ੍ਹਾਂ ਵੀਰੇ ਫਸਣ ਦੇ ਕਾਰਨ ਆਹ ਦੇਖੋ ਇਹਦੇ ਵਿਚਾਰੇ ਦੇ ਪੈਰਾਂ ਨਾਲ ਵੱਜ ਗਿਆ। ਪੈਰਾਂ ਨਾਲ ਵੱਜਣ ਤੋਂ ਬਾਅਦ ਇਹ ਧਾਗਾ ਦੇਖੋ ਉੱਪਰ ਜਾ ਕੇ ਟਾਹਣੀਆਂ ਦੇ ਵਿੱਚ ਦੀ ਬਹੁਤ ਜ਼ਿਆਦਾ ਲਪੇਟ ਕੇ ਇਹ ਉਹ ਤਾਹਾਂ ਤੱਕ ਟਾਹਣੀਆਂ ਦੇ ਵਿੱਚ ਧਾਗਾ ਅੜ ਗਿਆ, ਬਟੇ ਖਾ ਗਿਆ ਕਈ। ਆਹ ਦੇਖੋ, ਇਹਨੂੰ ਮੈਂ ਕੋਸ਼ਿਸ਼ ਕਰੀ, ਵੈਸੇ ਹੁਣ ਤਾਂ ਵਿਚਾਰਾ ਇਹ ਮਰ ਚੁੱਕਿਆ ਹੈ, ਪਤਾ ਨਹੀਂ 2 ਦਿਨ ਦਾ ਮਰਿਆ ਹੋਊਗਾ ਕਿ 4 ਦਿਨ ਦਾ ਮਰਿਆ ਹੋਊਗਾ, ਪਰ ਆਹ ਦੇਖੋ, ਇਹ ਸਿਰਫ ਜਿਹੜੀ ਆਹ ਬੋਰੀ ਵਾਲੀ ਰੱਸੀ ਹੁੰਦੀ ਹੈ ਵੀਰੋ, ਇਹਦੇ ਕਾਰਨ ਇਹਦੀ ਵਿਚਾਰੇ ਦੀ, ਤਿੱਤਰ ਦੀ ਮੌਤ ਹੋਈ ਆ। ਦੇਖੋ ਪੈਰਾਂ ਦੇ ਨਾਲ ਕਿਵੇਂ ਬੁਰੀ ਤਰ੍ਹਾਂ ਵਿਚਾਰੇ ਦੇ ਇਹਦੇ ਲਪੇਟ ਗਿਆ, ਪਤਾ ਨਹੀਂ ਕਿਸ ਤਰ੍ਹਾਂ ਲਪੇਟਿਆ ਇਹ। ਦੇਖੋ ਤੁਸੀਂ, ਦੇਖੋ ਜੀ, ਤੁਹਾਨੂੰ ਮੈਂ ਦਿਖਾਉਣਾ, ਧਿਆਨ ਨਾਲ ਦੇਖੋ ਕਿੱਦਾਂ ਵਿਚਾਰੇ ਦੇ 8-8, 10-10 ਰੱਸੀ ਨੇ ਬਟੇ ਖਾਧੇ ਹੋਏ ਨੇ ਦੋਨੇ ਪੈਰਾਂ ਦੇ ਨਾਲ। ਇੱਥੋਂ ਆ ਕੇ ਦੇਖੋ ਜੀ, ਇਸ ਤਰ੍ਹਾਂ ਵਿਚਾਰਾ ਇਹ ਦੋਨੇ ਪੈਰ ਇਹਦੇ ਨਾਲ ਲਪੇਟ ਗਏ। ਫਿਰ ਇਹ ਉੱਡਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਪਰ ਇਹ ਜੋ ਟਾਹਣੀ ਸੀ ਇਹ ਰੁੱਖਾਂ ਦੇ ਵਿੱਚ ਉੱਪਰ ਪੱਤਿਆਂ ਦੇ ਵਿੱਚ ਫਸ ਗਈ ਕਈ ਕਈ ਗੇੜੇ ਖਾ ਕੇ। ਦੇਖੋ, ਮੈਂ ਹੁਣ ਖਿੱਚ ਕੇ ਵੀ ਜ਼ੋਰ ਲਾਇਆ, ਪਰ ਇਹ ਰੱਸੀ ਖਿੱਚੀ ਟੁੱਟਦੀ ਵੀ ਨਹੀਂ, ਇਹ ਬਹੁਤ ਪੱਕੀ ਹੁੰਦੀ ਹੈ ਰੱਸੀ ਵੀਰੋ। ਇਹ ਵਿਚਾਰਾ ਦੇਖੋ, ਇਹ ਲਟਕ ਕੇ ਇਹਦੀ ਮੌਤ ਹੋ ਗਈ। ਸੋ ਕਿਰਪਾ ਕਰਕੇ ਯਾਰ, ਜਦੋਂ ਵੀ ਆਪਾਂ ਬੋਰੀਆਂ ਬਾਰੀਆਂ ਵਗੈਰਾ ਵੀਰੋ ਖੋਲ੍ਹਦੇ ਹਾਂ ਨਾ ਖੇਤਾਂ ਦੇ ਵਿੱਚ, ਉਦੋਂ ਖਿਆਲ ਰੱਖਿਆ ਕਰੋ ਯਾਰ, ਕੋਸ਼ਿਸ਼ ਕਰਿਆ ਕਰੋ ਕਿ ਧਾਗੇ ਨੂੰ ਤੁਸੀਂ ਇਕੱਠੇ ਕਰਕੇ ਆਪਣੀ ਜੇਬ 'ਚ ਹੀ, ਗੀਝੇ 'ਚ ਪਾ ਲਿਆ ਕਰੋ, ਤਾਂ ਜੋ ਕਿ ਆਪਾਂ ਇਹਨਾਂ ਨੂੰ ਘਰੇ ਜਾ ਕੇ ਇਹਨਾਂ ਤੋਂ ਕੋਈ ਕੰਮ ਲੈ ਲਈਏ, ਜਾਂ ਧਾਗੇ ਨੂੰ ਸੰਭਾਲ ਕੇ ਰੱਖ ਲਓ, ਜਾਂ ਇਹਨੂੰ ਵੀਰੋ ਹੋਰ ਜੇ ਕੰਮ ਨਹੀਂ ਆਉਂਦਾ ਤਾਂ ਇਹਨੂੰ ਮਚਾ ਦਿਓ, ਤਾਂ ਜੋ ਕਿ ਵਿਚਾਰਾ ਇਹ ਪੰਛੀਆਂ ਦੀ ਮੌਤ ਦਾ ਕਾਰਨ ਨਾ ਬਣੇ। ਸੋ ਵੀਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਇਨਸਾਨੀਅਤ ਦੇ ਨਾਤੇ ਇਹਨੂੰ ਬਾਈ ਸ਼ੇਅਰ ਜ਼ਰੂਰ ਕਰਿਓ, ਭਲੇ ਦੀ ਗੱਲ ਹੈ, ਕਿਉਂਕਿ ਪੰਛੀ ਵਿਚਾਰੇ ਕੁਦਰਤ ਦਾ ਸਰਮਾਇਆ ਹੁੰਦੇ ਨੇ। ਦੇਖੋ, ਇਹਦੀ ਵੀ ਜ਼ਿੰਦਗੀ ਸੀ, ਜੂਨੀ ਸੀ, ਪਰਮਾਤਮਾ ਨੇ ਬਖਸ਼ੀ। ਦੇਖੋ ਵਿਚਾਰਾ ਇਹ ਰੱਸੀ ਦੇ ਕਾਰਨ ਇਹਦੀ ਮੌਤ ਹੋ ਗਈ। ਠੀਕ ਹੈ ਬਾਈ ਜੀ, ਧੰਨਵਾਦ। ਕਿਰਪਾ ਕਰਕੇ ਇਸ ਗੱਲ ਤੇ ਅਮਲ ਜ਼ਰੂਰ ਕਰਿਓ ਜੀ। ਧੰਨਵਾਦ।